ਭਾਈ ਜੀ, ਆ ਪ੍ਰਧਾਨ ਨੇ ਤਾਂ ਮਨ ਖੁਸ਼ ਕਰ ਦਿੱਤਾ। ਪਹਿਲੀ ਵਾਰੀ ਪ੍ਰਧਾਨ ਦੀਆਂ ਗੱਲਾਂ ਸੁਣੀਆਂ ਨੇ। ਪ੍ਰਧਾਨ ਕਹਿੰਦਾ ਕਿ ਜਿੰਨਾ ਵੀ ਪੈਸਾ ਅਸੀਂ ਇਕੱਠਾ ਕਰਾਂਗੇ ਔਰ ਜਿੰਨੇ ਵੀ ਸਾਡੇ ਭਰਾ ਜਿਹੜੇ ਆ ਜੋ ਆਟੋ ਚਲਾਉਂਦੇ ਨੇ, ਉਹਨਾਂ ਦੀ ਮਦਦ ਕੀਤੀ ਜਾਵੇਗੀ। ਔਰ ਪ੍ਰਧਾਨ ਨੇ ਮਦਦ ਵਾਸਤੇ ਕਿਹਾ, ਨਹੀਂ ਤਾਂ ਬਹੁਤ ਸਾਰੇ ਅਸੀਂ ਪ੍ਰਧਾਨ ਵੇਖੇ ਤਾਂ ਬਹੁਤ ਯੂਨੀਅਨਾਂ ਵੇਖੀਆਂ, ਨੱਬੇ ਪਰਸੈਂਟ ਪ੍ਰਧਾਨ ਤੇ ਯੂਨੀਅਨਾਂ ਦਾ ਇੱਕੋ ਹੀ ਕੰਮ ਹੈ ਕਿ ਪਾਰਟੀ ਪੂਰਟੀ ਕਰ ਲੈਣੀ, ਜਿਹੜੇ ਪੈਸੇ ਇਕੱਠੇ ਹੋਣੇ ਆ ਜਾਂ ਆਪਣੀ ਨਿੱਜੀ ਜ਼ਰੂਰਤ ਵਾਸਤੇ ਵਰਤ ਲੈਣੇ। ਲੇਕਿਨ ਆਹ ਪ੍ਰਧਾਨ ਨੇ ਅੱਜ ਦਿਲ ਖੁਸ਼ ਕਰ ਦਿੱਤਾ ਔਰ ਬੋਲ ਕੇ ਚੈਲੰਜ ਕੀਤਾ ਕਿ ਜਿੰਨਾ ਵੀ ਪੈਸਾ ਸਾਡੇ ਕੋਲ ਇਕੱਠਾ ਹੋਵੇਗਾ, ਆਪਣੇ ਡਰਾਈਵਰ ਭਰਾਵਾਂ ਵਿੱਚੋਂ ਕਿਸੇ ਦਾ ਟਾਇਰ ਪੈਂਚਰ ਹੋ ਜਾਂਦਾ, ਟਾਇਰ ਫਟ ਜਾਂਦਾ, ਕਿਸੇ ਨੂੰ ਹੋਰ ਕੋਈ ਕਿਸੇ ਤਰ੍ਹਾਂ ਦੀ ਜ਼ਰੂਰਤ ਪੈ ਜਾਂਦੀ ਤਾਂ ਉਸ ਦੀ ਮਦਦ ਕੀਤੀ ਜਾਵੇਗੀ। ਔਰ ਜਦੋਂ ਪ੍ਰਧਾਨ ਨੇ ਲਫ਼ਜ਼ ਕਹੇ ਆ ਤਾਂ ਮੀਡੀਆ ਦੇ ਸਾਹਮਣੇ ਗਏ ਆ। ਆ ਤੁਸੀਂ ਵੀ ਗੱਲਬਾਤ ਪੂਰੀ ਸੁਣਨੀ ਆ। ਔਰ ਇਹੋ ਜਿਹਾ ਜਰਨੈਲ ਥਾਪਣਾ ਤਾਂ ਕਿਤੇ ਕਿਤੇ ਵਿਰਲਿਆਂ ਨੂੰ ਹੀ ਮਿਲਦਾ। ਔਰ ਧੰਨਵਾਦ ਪਹਿਲੇ ਤਾਂ ਉਹਨਾਂ ਦਾ ਕਰ ਦਈਏ ਜਿਨ੍ਹਾਂ ਨੇ ਇਸ ਨੂੰ ਜਰਨੈਲ ਥਾਪਿਆ, ਆਟੋ ਯੂਨੀਅਨ ਦਾ ਪ੍ਰਧਾਨ ਸਥਾਪਿਆ ਗੁਰਦਾਸਪੁਰ ਦੇ ਵਿੱਚ। ਔਰ ਸੀਨੀਅਰ ਪੱਤਰਕਾਰ ਗੁਰਦਾਸਪੁਰ ਤੋਂ ਜਤਿੰਦਰ ਔਲਖ ਨੇ ਹੀਰਾ ਚੁਣ ਕੇ ਲਿਆਂਦਾ ਬਾਹਰ, ਜਿਸ ਹੀਰੇ ਨੇ ਅੱਜ ਠੋਕ ਕੇ ਕਿਹਾ ਕਿ ਇਹ ਮੈਂ ਜੋ ਵੀ ਪੈਸਾ, ਜੇ ਦੋ ਸੌ ਰੁਪਇਆ ਕਿਸ਼ਤ ਆ ਤਾਂ ਸੌ ਰੁਪਇਆ ਕਿਸ਼ਤ ਲਵਾਂਗੇ ਔਰ ਹਰ ਡਰਾਈਵਰ ਭਰਾ ਗਰੀਬ ਦੀ ਮਦਦ ਕੀਤੀ ਜਾਵੇਗੀ ਔਰ ਨਿੱਜੀ ਜ਼ਰੂਰਤਾਂ ਵਾਸਤੇ, ਉਹਨਾਂ ਦੀਆਂ ਨਿੱਜੀ ਜ਼ਰੂਰਤਾਂ ਵਾਸਤੇ ਪੈਸਾ ਇਕੱਠਾ ਹੋਵੇਗਾ ਔਰ ਬਿਲਕੁਲ ਘੱਟ ਪੈਸਾ ਜਿਹੜਾ ਵਸੂਲਿਆ ਜਾਵੇਗਾ। ਜਤਿੰਦਰ ਔਲਖ ਨੇ ਕਿਵੇਂ ਮੂੰਹ ਮਿੱਠਾ ਕਰਾ ਕੇ ਵਧਾਈ ਦਿੱਤੀ ਔਰ ਇੱਕ ਵਾਰ ਥਾਪੜਾ ਦਿੱਤਾ। ਆ ਤੁਸੀਂ ਤਸਵੀਰਾਂ ਵੇਖੋ। ਅਸੀਂ ਬਹੁਤ ਸਾਰੀਆਂ ਯੂਨੀਅਨਾਂ ਵਿੱਚ ਅਕਸਰ ਹੀ ਜਾਂਦੇ ਰਹਿੰਦੇ ਆ, ਬਹੁਤ ਸਾਰੇ ਚੈਨਲਾਂ ਉੱਤੇ ਵੀ ਅਸੀਂ ਵੇਖਦੇ ਆ ਕਿ ਬਹੁਤ ਸੰਸਥਾ ਬਣਦੀਆਂ ਨੇ, ਲੇਕਿਨ ਇਹੋ ਜਿਹੇ ਵਿਚਾਰ ਪਹਿਲੀ ਵਾਰੀ ਸੁਣੇ ਆ ਕਿ ਪ੍ਰਧਾਨ ਨੇ ਇੰਨੀ ਗੱਲ ਕਹਿ ਦਿੱਤੀ ਆ ਕਿ ਕਿਸੇ ਭਰਾ ਨੂੰ ਕੋਈ ਜ਼ਰੂਰਤ ਪੈ ਜਾ। ਹੁਣ ਸਾਨੂੰ ਲੱਗਦਾ ਕਿ ਕੋਈ ਵੀ ਇਹਨਾਂ ਦਾ ਆਟੋ ਵਾਲਾ ਡਰਾਈਵਰ ਭਰਾ, ਇਹ ਆਟੋ ਯੂਨੀਅਨ ਦਾ ਪ੍ਰਧਾਨ ਬਣਿਆ ਜਸਪਾਲ ਸਿੰਘ, ਇਹਨਾਂ ਦਾ ਕੋਈ ਵੀ ਆਟੋ ਭਰਾ, ਆਟੋ ਵਾਲਾ ਭਰਾ ਜਿਹੜਾ, ਉਸ ਦੀ ਕੋਈ ਵੀ ਮਜਬੂਰੀ ਹੋਏਗੀ, ਲੱਗਦਾ ਨਹੀਂ ਕਿ ਉਹਨੂੰ ਕਿਸੇ ਦੇ ਅੱਗੇ ਹੱਥ ਅੱਡਣੇ ਪੈਣਗੇ। ਕਿਉਂਕਿ ਉਹਨੇ ਇਹ ਵੀ ਗੱਲ ਕਹੀ ਆ ਕਿ ਡਰਾਈਵਰ ਆਟੋਆਂ ਵਾਲੇ ਜ਼ਿਆਦਾਤਰ ਗਰੀਬ ਹੀ ਹੁੰਦੇ ਆ, ਕੋਈ ਇੰਨਾ ਪੈਸਾ ਇਹਨਾਂ ਦੇ ਕੋਲ ਨਹੀਂ ਹੁੰਦਾ। ਕਿਸੇ ਨੇ ਕਿਸ਼ਤਾਂ ਤੇ ਖਰੀਦਿਆ ਹੁੰਦਾ, ਕਿਸੇ ਨੇ ਕਿਸੇ ਤਰ੍ਹਾਂ ਕਿਰਾਏ ਤੇ ਲਿਆ ਹੁੰਦਾ, ਰੈਂਟ ਤੇ ਲਿਆ ਹੁੰਦਾ। ਔਰ ਇਸ ਕਰਕੇ ਪ੍ਰਧਾਨ ਦੀ ਅਸੀਂ ਵੀ ਸਿਫਤ ਕਰਦੇ ਹਾਂ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਨੂੰ ਵਿਚਾਰ ਕਿਵੇਂ ਲੱਗੇ ਪ੍ਰਧਾਨ ਦੇ, ਕਮੈਂਟ ਕਰਕੇ ਜਰੂਰ ਦੱਸਿਓ ਔਰ ਵੀਡੀਓ ਨੂੰ ਫਿਰ ਦੁਬਾਰਾ ਸ਼ੇਅਰ ਕਰ ਦਿਓ। ਧੰਨਵਾਦ।
ਸਰ, ਪਹਿਲਾਂ ਤਾਂ ਮੈਂ ਸਾਰੇ ਆਪਣੇ ਯਾਰਾਂ ਦੋਸਤਾਂ ਦਾ, ਡਰਾਈਵਰਾਂ ਦਾ, ਆਪਣੇ ਮਿੱਤਰਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਪ੍ਰਧਾਨ ਬਣਾਇਆ। ਇਹ ਇੱਥੇ ਇਸ ਚੀਜ਼ ਦੀ ਬੜੀ ਜ਼ਰੂਰਤ ਸੀਗੀ। ਸਾਡੇ ਪਹਿਲੇ ਵੀ ਜਿਹੜੇ ਪ੍ਰਧਾਨ ਸਾਹਿਬ ਸੀ, ਉਹ ਵੀ ਬਹੁਤ ਵਧੀਆ ਸੀ, ਤੇ ਫਿਰ ਵੀ ਸਾਡੇ ਬੰਦਿਆਂ ਨੇ ਸਾਰਿਆਂ ਨੇ ਮਿਲ ਕੇ ਬਦਲਣ ਦੀ ਕੋਸ਼ਿਸ਼ ਕਰਕੇ ਵੀ ਮੈਨੂੰ ਪ੍ਰਧਾਨ ਬਣਾਇਆ।
ਡਰਾਈਵਰ ਵਾਸਤੇ ਕੀ ਕੀ?
ਡਰਾਈਵਰ ਵਾਸਤੇ ਅਸੀਂ ਬਹੁਤ ਸਹੂਲਤਾਂ ਦਾਂਗੇ ਜੀ, ਜਿੱਥੇ ਪਰਚੀ ਵੱਧ ਵਾ ਉਹ ਘੱਟ ਕਰਾਂਗੇ। ਬਾਕੀ ਜੇ ਕਿਸੇ ਗਰੀਬ ਦਾ ਕੋਈ ਨੁਕਸਾਨ ਹੁੰਦਾ ਵਾ ਉਹ ਭਰਾਂਗੇ। ਕਿਸੇ ਕੋਲ ਟਾਇਰ ਨਹੀਂ ਪੈਂਦਾ, ਕਿਸੇ ਦੀ ਗੱਡੀ ਖਰਾਬ ਹੋ ਜਾਂਦੀ ਆ, ਕਈਆਂ ਕੋਲ ਪੈਸੇ ਨਹੀਂ, ਕਿਉਂਕਿ ਡਰਾਈਵਰ ਜਿਹੜੇ ਸਾਰੇ ਗਰੀਬ ਆ ਭਾਜੀ, ਇੱਥੇ ਕੋਈ ਵੀ ਅਮੀਰ ਨਹੀਂ ਹੈਗਾ। ਜਿਹੜਾ ਚਲਾਉਂਦਾ ਹੀ ਆਟੋ ਉਹ ਵਿਚਾਰਾ ਕਿੱਡਾ ਕੁ ਅਮੀਰ ਹੋਏਗਾ ਜੀ। ਇਸ ਕਰਕੇ ਅਸੀਂ ਉਹਨਾਂ ਦੀ ਮਦਦ ਕਰਾਂਗੇ।
ਸਾਰੇ ਡਰਾਈਵਰ ਨਾਲ ਆ ਤੁਹਾਡੇ?
ਸਾਰੇ ਡਰਾਈਵਰ ਮੇਰੇ ਨਾਲ ਆ ਜੀ। ਸਰਬਸੰਮਤੀ ਨਾਲ ਮੈਨੂੰ ਸਾਰਿਆਂ ਨੇ ਪ੍ਰਧਾਨ ਬਣਾਇਆ।
ਮਾਲਕ ਗੱਡੀਆਂ ਦੇ ਨਾਲ ਨੇ ਸਾਰੇ।
ਅੱਗੇ ਜਿਹੜੇ ਅੱਗੇ ਜੋ ਵੀ ਯੂਨੀਅਨ ਵੱਲੋਂ ਕੰਮ ਕੀਤਾ ਜਾਏਗਾ, ਇਹਨਾਂ ਦੀ ਸਹਿਮਤੀ ਨਾਲ ਕੀਤਾ ਜਾਏਗਾ?
ਸਾਰਾ ਇਹਨਾਂ ਨੂੰ ਸੱਦ ਕੇ ਪਹਿਲਾਂ ਪੁੱਛ ਕੇ ਫਿਰ ਕੋਈ ਵੀ ਕੰਮ ਕੀਤਾ ਜਾਏਗਾ ਜੀ, ਇਸ ਤੋਂ ਬਗੈਰ ਕੋਈ ਨਹੀਂ ਹੋਏਗਾ।
ਕੀ ਕਹਿਣਾ ਚਾਹੁੰਦੇ ਹੋ, ਡਰਾਈਵਰਾਂ ਨੂੰ ਸੰਦੇਸ਼ ਕੀ ਦੇਣਾ?
ਪੰਜ ਮੈਂਬਰੀ ਕਮੇਟੀ ਬਣਾਵਾਂਗੇ।
ਡਰਾਈਵਰ ਸੰਦੇਸ਼ ਇਹ ਕਹਾਂਗਾ ਵੀ ਹਰ ਇੱਕ ਨਾਲ ਮਿੱਠਾ ਬੋਲੋ, ਕਿਸੇ ਨੂੰ ਕੋਈ ਮਿਸਬਿਹੇਵ ਨਾ ਕਰੋ, ਕਿਸੇ ਨਾਲ ਕੋਈ ਗਾਲੀ ਗਲੋਚ ਨਹੀਂ ਕਰਨਾ, ਸਾਰਿਆਂ ਨਾਲ ਪਿਆਰ ਨਾਲ, ਪੈਸੰਜਰ ਨਾਲ ਵੀ, ਭੈਣ ਭਰਾ ਜਿੰਨੇ ਵੀ ਆ, ਆਪਣੇ ਡਰਾਈਵਰ ਵੀਰ ਨੇ ਜਿੰਨੇ ਵੀ, ਸਾਰਿਆਂ ਨਾਲ ਪਿਆਰ ਨਾਲ ਬੋਲਣਾ ਤੇ ਪਿਆਰ ਨਾਲ ਗੱਲ ਕਰਨੀ।
ਹਾਂਜੀ, ਇੱਕ ਜਿਹੜੀ।